ਅੱਜ ਆਪਾਂ ਗੱਲ ਕਰਦੇਆਂ ਇਕ ਅਜਿਹੇ ਮੁਰਗੇ ਦੀ ਜੋ ਬਿਨਾਂ ਸਿਰ ਦੇ ਅਠਾਰਾਂ ਮਹੀਨਿਆਂ ਤੱਕ ਜਿਉਂਦਾ ਰਿਹਾ। ਸੱਤਰ ਸਾਲ ਪਹਿਲਾਂ, ਕੋਲੋਰਾਡੋ ਵਿੱਚ ਇੱਕ ਕਿਸਾਨ ਨੇ ਇੱਕ ਮੁਰਗੇ ਦਾ ਸਿਰ ਵੱਢ ਦਿੱਤਾ ਅਤੇ ਉਹ ਫੇਰ ਵੀ ਨਾ ਮਰਿਆ। ਉਹ ਮੁਰਗਾ, ਜੋ ਕਿ ਮਾਈਕ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਅਠਾਰਾਂ ਮਹੀਨਿਆਂ ਲਈ ਬਚਿਆ ਰਿਹਾ ਅਤੇ ਮਸ਼ਹੂਰ ਹੋ ਗਿਆ। ਪਰ ਆਪਾਂ ਸਾਰੇ ਹੀ ਇਹ ਸੋਚਦੇ ਹਾਂ ਕਿ ਉਹ ਇੰਨੇ ਲੰਬੇ ਸਮੇਂ ਲਈ ਸਿਰ ਤੋਂ ਬਿਨਾਂ ਕਿਵੇਂ ਰਿਹਾ। ਦਸ ਸਤੰਬਰ ਉੱਨੀ ਸੌ ਪੰਤਾਲੀ ਨੂੰ ਲੋਇਡ ਓਲਸਨ ਅਤੇ ਉਸਦੀ ਪਤਨੀ ਕਲਾਰਾ ਫਰੂਟਾ, ਕੋਲੋਰਾਡੋ ਵਿੱਚ ਆਪਣੇ ਫਾਰਮ ਵਿੱਚ ਮੁਰਗੀਆਂ ਨੂੰ ਮਾਰ ਰਹੇ ਸਨ। ਓਲਸਨ ਮੁਰਗਿਆਂ ਨੂੰ ਕੱਟਦਾ ਸੀ ਅਤੇ ਉਸਦੀ ਪਤਨੀ ਉਹਨਾਂ ਨੂੰ ਸਾਫ਼ ਕਰਦੀ ਸੀ, ਪਰ ਚਾਲੀ ਜਾਂ ਪੰਜਾਹ ਜਾਨਵਰਾਂ ਵਿੱਚੋਂ ਇੱਕ ਜੋ ਉਸ ਦਿਨ ਓਲਸਨ ਦੇ ਹੈਚੇਟ ਭਾਵ ਕਟਰ ਦੇ ਹੇਠਾਂ ਚਲਾ ਗਿਆ ਸੀ, ਬਾਕੀਆਂ ਵਾਂਗ ਵਿਵਹਾਰ ਨਹੀਂ ਕਰਦਾ ਸੀ। ਜੋੜੇ ਦੇ ਪੜਪੋਤੇ, ਟਰੌਏ ਵਾਟਰਸ, ਜੋ ਖੁਦ ਫਰੂਟਾ ਵਿੱਚ ਇੱਕ ਕਿਸਾਨ ਹਨ, ਕਹਿੰਦਾ ਹੈ, "ਉਹ ਜਾਨਵਰਾਂ ਨੂੰ ਕੱਟ ਕੇ ਹੇਠਾਂ ਆ ਗਏ ਅਤੇ ਇੱਕ ਮੁਰਗਾ ਅਜਿਹਾ ਸੀ ਜੋ ਅਜੇ ਵੀ ਜ਼ਿੰਦਾ ਸੀ। ਇਸ ਨੂੰ ਰਾਤ ਲਈ ਫਾਰਮ ਦੇ ਪਰਦੇ ਵਾਲੇ ਦਲਾਨ ਵਿੱਚ ਇੱਕ ਪੁਰਾਣੇ ਸੇਬ ਦੇ ਬਕਸੇ ਵਿੱਚ ਰੱਖਿਆ ਗਿਆ ਸੀ ਅਤੇ ਜਦੋਂ ਲੋਇਡ ਓਲਸਨ ਅਗਲੀ ਸਵੇਰ ਜਾਗਿਆ ਤਾਂ ਉਹ ਇਹ ਦੇਖਣ ਲਈ ਬਾਹਰ ਨਿਕਲਿਆ ਕਿ ਕੀ ਹੋਇਆ ਸੀ। ਵਾਟਰਸ ਕਹਿੰਦਾ ਹੈ ਕਿ ਉਹ ਮੁਰਗਾ ਅਜੇ ਵੀ ਜ਼ਿੰਦਾ ਸੀ। ਵਾਟਰਸ ਕਹਿੰਦਾ ਹੈ, ਉਹ ਮੁਰਗੇ ਦੀਆਂ ਲਾਸ਼ਾਂ ਨੂੰ ਮੀਟ ਮਾਰਕੀਟ ਵਿੱਚ ਵੇਚਣ ਲਈ ਸ਼ਹਿਰ ਲੈ ਗਿਆ। ਉਹ ਇਸ ਕੁੱਕੜ ਨੂੰ ਆਪਣੇ ਨਾਲ ਲੈ ਗਿਆ ਅਤੇ ਉਦੋਂ ਉਹ ਘੋੜੇ ਅਤੇ ਗੱਡੇ ਦੀ ਕਾਫੀ ਵਰਤੋਂ ਕਰਦੇ ਸੀ। ਉਸਨੇ ਇਸ ਨੂੰ ਗੱਡੇ ਵਿੱਚ ਸੁੱਟ ਦਿੱਤਾ, ਮੁਰਗੇ ਨੂੰ ਆਪਣੇ ਨਾਲ ਲੈ ਲਿਆ ਅਤੇ ਲੋਕਾਂ ਨੂੰ ਦੱਸਣਾ ਸ਼ੁਰੂ ਕਰ ਦਿੱਤਾ ਕਿ ਉਸ ਦੇ ਕੋਲ ਇੱਕ ਜਿੰਦਾ ਸਿਰ ਰਹਿਤ ਮੁਰਗਾ ਹੈ। ਚਮਤਕਾਰੀ ਸਿਰ ਰਹਿਤ ਪੰਛੀ ਬਾਰੇ ਫਰੂਟਾ ਦੇ ਆਲੇ-ਦੁਆਲੇ ਗੱਲ ਫੈਲ ਗਈ। ਸਥਾਨਕ ਅਖਬਾਰ ਨੇ ਓਲਸਨ ਦੀ ਇੰਟਰਵਿਊ ਲਈ ਇੱਕ ਰਿਪੋਰਟਰ ਨੂੰ ਭੇਜਿਆ ਅਤੇ ਦੋ ਹਫ਼ਤਿਆਂ ਬਾਅਦ ਹੋਪ ਵੇਡ ਨਾਮਕ ਇੱਕ ਸਾਈਡ ਸ਼ੋਅ ਪ੍ਰਮੋਟਰ ਨੇ ਸਾਲਟ ਲੇਕ ਸਿਟੀ, ਉਟਾਹ ਤੋਂ ਲਗਭਗ ਤਿੰਨ ਸੌ ਮੀਲ ਦੀ ਯਾਤਰਾ ਕੀਤੀ। ਉਸ ਦਾ ਇੱਕ ਸਧਾਰਨ ਪ੍ਰਸਤਾਵ ਸੀ, ਚਿਕਨ ਨੂੰ ਸਾਈਡ ਸ਼ੋਅ ਸਰਕਟ ਤੇ ਲੈ ਜਾਓ, ਪੈਸੇ ਕਮਾ ਲਓ। ਵਾਟਰਸ ਕਹਿੰਦਾ ਹੈ, ਉਸ ਸਮੇਂ ਉੱਨੀ ਸੌ ਚਾਲੀ ਦੇ ਦਹਾਕੇ ਵਿੱਚ ਉਹਨਾਂ ਕੋਲ ਇੱਕ ਛੋਟਾ ਜਿਹਾ ਫਾਰਮ ਸੀ ਅਤੇ ਉਹ ਸੰਘਰਸ਼ ਕਰ ਰਹੇ ਸਨ। ਪਹਿਲਾਂ ਉਹਨਾਂ ਨੇ ਸਾਲਟ ਲੇਕ ਸਿਟੀ ਅਤੇ ਯੂਟਾ ਯੂਨੀਵਰਸਿਟੀ ਦਾ ਦੌਰਾ ਕੀਤਾ, ਜਿੱਥੇ ਮੁਰਗੇ ਨੂੰ ਟੈਸਟਾਂ ਰਾਹੀਂ ਰੱਖਿਆ ਗਿਆ ਸੀ। ਇਹ ਅਫਵਾਹ ਹੈ ਜਾਂ ਸੱਚ, ਯੂਨੀਵਰਸਿਟੀ ਦੇ ਵਿਗਿਆਨੀਆਂ ਨੇ ਇਹ ਦੇਖਣ ਲਈ ਕਈ ਹੋਰ ਮੁਰਗੀਆਂ ਦੇ ਸਿਰਾਂ ਨੂੰ ਸਰਜੀਕਲ ਤੌਰ ਤੇ ਕੱਟ ਦਿੱਤਾ ਕਿ ਕੀ ਕੋਈ ਜਿਉਂਦਾ ਰਹਿ ਸਕਦਾ ਹੈ ਜਾਂ ਨਹੀਂ। ਫਿਰ ਲਾਈਫ ਮੈਗਜ਼ੀਨ ਮਿਰੇਕਲ ਵਿੱਚ ਮਾਈਕ ਦਾ ਹੈਡਲੈਸ ਚਿਕਨ ਦੀ ਕਹਾਣੀ ਫੈਲ ਗਈ। ਫਿਰ ਲੋਇਡ, ਕਲਾਰਾ ਅਤੇ ਮੁਰਗਾ ਮਾਈਕ ਅਮਰੀਕਾ ਦੇ ਦੌਰੇ ਤੇ ਰਵਾਨਾ ਹੋਏ। ਉਹ ਕੈਲੀਫੋਰਨੀਆ ਅਤੇ ਅਰੀਜ਼ੋਨਾ ਗਏ ਅਤੇ ਹੋਪ ਵੇਡ ਮੁਰਗੇ ਮਾਈਕ ਨੂੰ ਦੱਖਣ ਪੂਰਬੀ ਸੰਯੁਕਤ ਰਾਜ ਦੇ ਦੌਰੇ ਤੇ ਲੈ ਗਿਆ। ਫਿਰ ਓਲਸੇਸ ਨੂੰ ਵਾਢੀ ਇਕੱਠੀ ਕਰਨ ਲਈ ਆਪਣੇ ਫਾਰਮ ਤੇ ਵਾਪਸ ਜਾਣਾ ਪਿਆ। ਕਲੈਰਾ ਦੁਆਰਾ ਮੁਰਗੇ ਦੀਆਂ ਯਾਤਰਾਵਾਂ ਨੂੰ ਧਿਆਨ ਨਾਲ ਇੱਕ ਸਕ੍ਰੈਪਬੁੱਕ ਵਿੱਚ ਦਰਜ ਕੀਤਾ ਗਿਆ ਸੀ, ਜੋ ਅੱਜ ਵਾਟਰਸ ਗਨ ਸੇਫ ਵਿੱਚ ਸੁਰੱਖਿਅਤ ਹੈ। ਸ਼ੁਰੂਆਤੀ ਦੌਰੇ ਤੋਂ ਬਾਅਦ ਓਲਸੇਸ ਮੁਰਗੇ ਮਾਈਕ ਦਾ ਹੈਡਲੈਸ ਚਿਕਨ ਨੂੰ ਫੀਨਿਕਸ, ਐਰੀਜ਼ੋਨਾ ਲੈ ਗਿਆ, ਜਿੱਥੇ ਉੱਨੀ ਸੌ ਸੰਤਾਲੀ ਦੀ ਬਸੰਤ ਵਿੱਚ ਅੰਤ ਹੋਇਆ। ਵਾਟਰਸ ਕਹਿੰਦਾ ਹੈ, ਇਹ ਉਹ ਥਾਂ ਹੈ ਜਿੱਥੇ ਇਹ ਮਰਿਆ, ਫੀਨਿਕਸ ਵਿੱਚ। ਅਸਲ ਵਿੱਚ ਕੀ ਹੋਇਆ ਜਦੋਂ ਇਸ ਮੁਰਗੇ ਦਾ ਸਿਰ ਕੱਟਿਆ ਗਿਆ? ਸਿਰ ਕੱਟ ਕਰਨ ਨਾਲ ਦਿਮਾਗ ਬਾਕੀ ਦੇ ਸਰੀਰ ਤੋਂ ਡਿਸਕਨੈਕਟ ਹੋ ਗਿਆ, ਪਰ ਥੋੜ੍ਹੇ ਸਮੇਂ ਲਈ ਰੀੜ੍ਹ ਦੀ ਹੱਡੀ ਦੇ ਸਰਕਟਾਂ ਵਿੱਚ ਅਜੇ ਵੀ ਬਾਕੀ ਬਚੀ ਆਕਸੀਜਨ ਸੀ। ਦਿਮਾਗ ਦੇ ਆਰਡਰ ਤੋਂ ਬਿਨਾਂ ਇਹ ਸਰਕਟ ਆਪੇ ਸ਼ੁਰੂ ਹੋ ਜਾਂਦੇ ਹਨ। ਨਿਊਕੈਸਲ ਯੂਨੀਵਰਸਿਟੀ ਦੇ ਡਾਕਟਰ ਟੌਮ ਸਮਲਡਰਸ ਕਹਿੰਦੇ ਹਨ, ਜਦੋਂ ਨਿਊਰੋਨਸ ਸਰਗਰਮ ਹੋ ਜਾਂਦੇ ਹਨ, ਲੱਤਾਂ ਹਿੱਲਣ ਲੱਗਦੀਆਂ ਹਨ।
ਸਮਲਡਰਸ ਕਹਿੰਦਾ ਹੈ ਕਿ ਸਿਰ ਕੱਟਣ ਤੋਂ ਬਾਅਦ ਮੁਰਗਾ ਬਸ ਥੋੜੇ ਸਮੇਂ ਲਈ ਚੱਲ ਸਕਦਾ ਹੈ, ਪਰ ਅਠਾਰਾਂ ਮਹੀਨਿਆਂ ਲਈ ਨਹੀਂ, ਪੰਦਰਾਂ ਮਿੰਟ ਜਾਂ ਇਸ ਤੋਂ ਥੋੜਾ ਬਹੁਤ ਵੱਧ ਸਮੇਂ ਲਈ ਚੱਲ ਸਕਦਾ ਹੈ। ਮੁਰਗੇ ਮਾਈਕ ਨੂੰ ਤਰਲ ਭੋਜਨ ਅਤੇ ਪਾਣੀ ਪਿਲਾਇਆ ਜਾਂਦਾ ਸੀ ਜੋ ਓਲਸੇਨ ਸਿੱਧਾ ਉਸ ਦੇ ਪੇਟ ਵਿੱਚ ਸੁੱਟਦਾ ਸੀ। ਇੱਕ ਹੋਰ ਮਹੱਤਵਪੂਰਨ ਸਰੀਰਕ ਕਾਰਜ ਜਿਸ ਵਿੱਚ ਉਹਨਾਂ ਨੇ ਮਦਦ ਕੀਤੀ ਉਸ ਦੇ ਗਲੇ ਵਿੱਚੋਂ ਬਲਗਮ ਨੂੰ ਸਾਫ਼ ਕਰਨਾ ਸੀ। ਉਹਨਾਂ ਨੇ ਉਸ ਨੂੰ ਇੱਕ ਡਰਾਪਰ ਨਾਲ ਖੁਆਇਆ ਅਤੇ ਇੱਕ ਸਰਿੰਜ ਨਾਲ ਉਸ ਦਾ ਗਲਾ ਸਾਫ਼ ਕੀਤਾ। ਜਿਸ ਰਾਤ ਮਾਈਕ ਦੀ ਮੌਤ ਹੋਈ, ਉਹ ਆਪਣੇ ਮੋਟਲ ਦੇ ਕਮਰੇ ਵਿੱਚ ਮਾਈਕ ਦੇ ਦਮ ਘੁੱਟਣ ਦੀ ਆਵਾਜ਼ ਨਾਲ ਜਾਗ ਗਏ। ਜਦੋਂ ਉਹਨਾਂ ਨੇ ਸਿਰਿੰਜ ਦੀ ਭਾਲ ਕੀਤੀ ਤਾਂ ਉਹਨਾਂ ਨੂੰ ਯਾਦ ਆਇਆ ਕਿ ਉਹ ਸਿਰਿੰਜ ਸਾਈਡ ਸ਼ੋਅ ਵਿੱਚ ਭੁੱਲ ਆਇਆ ਅਤੇ ਇਸ ਤੋਂ ਪਹਿਲਾਂ ਕਿ ਉਹ ਕੋਈ ਹੱਲ ਲੱਭਦਾ, ਮਾਈਕ ਦਾ ਦਮ ਘੁੱਟ ਗਿਆ। ਸਮਲਡਰਸ ਕਹਿੰਦਾ ਹੈ ਕਿ ਤੁਸੀਂ ਹੈਰਾਨ ਹੋਵੋਗੇ ਕਿ ਇੱਕ ਮੁਰਗੇ ਦੇ ਸਿਰ ਦੇ ਅਗਲੇ ਹਿੱਸੇ ਵਿੱਚ ਇੱਕ ਛੋਟਾ ਜਿਹਾ ਦਿਮਾਗ ਹੁੰਦਾ ਹੈ। ਇਹ ਜ਼ਿਆਦਾਤਰ ਖੋਪੜੀ ਦੇ ਪਿਛਲੇ ਪਾਸੇ, ਅੱਖਾਂ ਦੇ ਪਿੱਛੇ ਹੁੰਦਾ ਹੈ। ਰਿਪੋਰਟਾਂ ਦੱਸਦੀਆਂ ਹਨ ਕਿ ਹੈਚੇਟ ਦੇ ਝਟਕੇ ਨਾਲ ਮੁਰਗੇ ਮਾਈਕ ਦੀ ਚੁੰਝ, ਚਿਹਰਾ, ਅੱਖਾਂ ਅਤੇ ਇੱਕ ਕੰਨ ਕੱਟਿਆ ਗਿਆ ਸੀ, ਪਰ ਅਸਮਲਡਸ ਦਾ ਅੰਦਾਜ਼ਾ ਹੈ ਕਿ ਪੁੰਜ ਦੁਆਰਾ ਉਸ ਦੇ ਦਿਮਾਗ ਦਾ ਅੱਸੀ ਪ੍ਰਤੀਸ਼ਤ ਤੱਕ ਅਤੇ ਲਗਭਗ ਹਰ ਚੀਜ਼ ਜੋ ਚਿਕਨ ਦੇ ਸਰੀਰ ਨੂੰ ਕੰਟਰੋਲ ਕਰਦੀ ਹੈ, ਜਿਸ ਵਿੱਚ ਦਿਲ ਦੀ ਗਤੀ, ਸਾਹ, ਭੁੱਖ ਅਤੇ ਪਾਚਨ ਸ਼ਾਮਲ ਹੈ, ਉਹ ਹਿੱਸਾ ਬਚ ਗਿਆ ਸੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਅਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡਾ channel Punjab life S K subscribe ਜ਼ਰੂਰ ਕਰੋ। ਧੰਨਵਾਦ।